ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਜਾਂ ਰਿਸ਼ਤੇ ਦੀ ਐਡ ਦੇਣੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰ 99683 35572, ਦੂਸਰਾ ਨੰਬਰ ਹੈ ਜੀ 6280643139, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਡਿਸਟ੍ਰਿਕਟ ਕਪੂਰਥਲਾ ਤੋਂ। ਮੁੰਡੇ ਦੀ ਡੇਟ ਆਫ ਬਰਥ 24/12/1994, ਕਾਸਟ ਲਵਾਣੀ ਸਿੱਖ, ਹਾਈਟ ਆ 5 ਫੁੱਟ 8 ਇੰਚ। ਮੁੰਡਾ ਕੈਨੇਡਾ ਦਾ ਸਿਟੀਜ਼ਨ ਹੈ, ਅਮਰੀਕਾ ਦੀ ਕੰਪਨੀ 'ਚ ਜੌਬ ਕਰ ਰਿਹਾ ਜੀ ਤੇ ਬਰੈਂਪਟਨ ਰਹਿੰਦਾ ਹੈ। ਮੁੰਡੇ ਦਾ ਭਰਾ ਵੀ ਕੈਨੇਡਾ ਦਾ ਸਿਟੀਜ਼ਨ ਅਤੇ ਮੈਰਿਡ ਹੈ। ਇਹਨਾਂ ਦਾ ਆਪਣਾ ਜੀ ਫਰਨੀਚਰ ਦਾ ਸਟੋਰ ਹੈ ਕੈਨੇਡਾ 'ਚ। ਭੈਣ ਮੈਰਿਡ ਹੈ। ਮੁੰਡੇ ਦੇ ਫਾਦਰ ਸਾਹਿਬ ਸ਼੍ਰੋਮਣੀ ਕਮੇਟੀ ਤੋਂ ਰਿਟਾਇਰ ਨੇ। ਦੋਹੇ ਭਰਾਵਾਂ ਕੋਲ 5 ਕਿੱਲੇ ਜ਼ਮੀਨ ਹੈ, ਦੋ ਕੋਠੀਆਂ ਨੇ 15-15 ਮਰਲਿਆਂ 'ਚ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਡਿਮਾਂਡ ਕੋਈ ਨਹੀਂ। ਕੁੜੀ ਦੀ ਕਾਸਟ ਲਵਾਣੇ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, 9463767767, 9463767767। ਅਗਲਾ ਰਿਸ਼ਤਾ ਹੈ ਜੀ ਡਿਸਟ੍ਰਿਕਟ ਅੰਮ੍ਰਿਤਸਰ ਤੋਂ। ਮੁੰਡੇ ਦੀ ਡੇਟ ਆਫ ਬਰਥ 11 ਜਨਵਰੀ 1998, ਕਾਸਟ ਖੱਤਰੀ ਵਿਦਾਵਨ, ਹਾਈਟ ਆ 5 ਫੁੱਟ 7 ਇੰਚ, ਕੁਆਲੀਫਿਕੇਸ਼ਨ ਆ ਪਲੱਸ 2। ਮੁੰਡਾ ਸੋਹਣਾ ਸੁਨੱਖਾ ਹੈ, ਚੰਡੀਗੜ੍ਹ ਪ੍ਰਾਈਵੇਟ ਕੰਪਨੀ 'ਚ ਜੌਬ ਕਰ ਰਿਹਾ ਹੈ। ਭੈਣ ਕੈਨੇਡਾ ਗਈ ਹੋਈ ਹੈ, ਛੋਟਾ ਭਰਾ ਪੜ੍ਹਾਈ ਕਰ ਰਿਹਾ ਹੈ। ਮੁੰਡੇ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਜੀ, ਮਦਰ ਦਾ ਵੀ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਫਾਦਰ ਸਾਹਿਬ ਇਹਨਾਂ ਦੇ ਐਕਸਪਾਇਰ ਹੋ ਗਏ। ਮਦਰ ਦਾ ਜੀ ਕਚਹਿਰੀ ਦੇ ਵਿੱਚ ਆਪਣਾ ਚੈਂਬਰ ਹੈ, ਕੋਰਟ ਵਰਕ ਕਰਦੇ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, 9815666602, 9815666602। ਅਗਲਾ ਰਿਸ਼ਤਾ ਹੈ ਜੀ ਡਿਸਟ੍ਰਿਕਟ ਫਿਰੋਜ਼ਪੁਰ ਤੋਂ। ਮੁੰਡੇ ਦੀ ਡੇਟ ਆਫ ਬਰਥ 1992, ਕਾਸਟ ਜੱਟ, ਗੋਤ ਹੈ ਗਿੱਲ, ਹਾਈਟ ਹੈ 6 ਫੁੱਟ, ਕੁਆਲੀਫਿਕੇਸ਼ਨ ਹੈ ਬੀਏ। ਦੋਹੇ ਭੈਣ ਭਰਾ ਨੇ, ਭੈਣ ਕੈਨੇਡਾ ਪੀਆਰ ਹੈ। ਮੁੰਡਾ ਪੱਗ ਬੰਨ੍ਹਦਾ ਜੀ, ਵਿਜ਼ਟਰ ਵੀਜ਼ੇ ਤੇ ਕੈਨੇਡਾ ਗਿਆ ਹੋਇਆ, 17 ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਕੈਨੇਡਾ ਪੀਆਰ, ਡਿਮਾਂਡ ਕੋਈ ਨਹੀਂ, ਕੁੜੀ ਮਿਲਵਰਤਨ ਵਾਲੇ ਪਰਿਵਾਰ ਤੋਂ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਹੈ ਜੀ ਡਿਸਟ੍ਰਿਕਟ ਜਲੰਧਰ ਤੋਂ। ਕੁੜੀ ਦੀ ਉਮਰ 32 ਸਾਲ, ਕਾਸਟ ਜੱਟ, ਹਾਈਟ ਆ 5 ਫੁੱਟ 6 ਇੰਚ, ਕੁਆਲੀਫਿਕੇਸ਼ਨ ਪਲੱਸ 2। ਦੋਹੇ ਭੈਣ ਭਰਾ ਨੇ। ਕੁੜੀ ਦੇ ਫਾਦਰ ਸਾਹਿਬ ਇਟਲੀ ਪੀਆਰ ਨੇ, ਮਦਰ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਇਹਨਾਂ ਨੂੰ ਮੁੰਡਾ ਚਾਹੀਦਾ ਕੈਨੇਡਾ ਪੀਆਰ, ਭਾਵੇਂ ਤਲਾਕਸ਼ੁਦਾ ਹੋਵੇ, ਥੋੜ੍ਹੀ ਬਹੁਤੀ ਜ਼ਮੀਨ ਆਉਂਦੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਖੰਨੇ ਏਰੀਏ ਤੋਂ। ਮੁੰਡੇ ਦੀ ਡੇਟ ਆਫ ਬਰਥ 2 ਮਾਰਚ 1993, ਕਾਸਟ ਜੱਟ, ਗੋਤ ਹੈ ਮਲਹੰਸ, ਹਾਈਟ ਹੈ 6 ਫੁੱਟ 1 ਇੰਚ, ਕੁਆਲੀਫਿਕੇਸ਼ਨ ਇਲੈਕਟ੍ਰੀਸ਼ੀਅਨ ਤੇ ਪਲੰਬਰ ਦਾ ਡਿਪਲੋਮਾ ਕਰਿਆ ਹੋਇਆ ਆਈਟੀਆਈ ਦੇ ਵਿੱਚ। ਮੁੰਡਾ ਦੁਬਈ ਗਿਆ ਹੋਇਆ, ਹੈਵੀ ਲਾਇਸੈਂਸ ਬਣਿਆ ਹੋਇਆ ਟਰਾਲੇ ਦਾ, ਟਰਾਲਾ ਚਲਾਉਂਦਾ। 1.5 ਤੋਂ 2 ਲੱਖ ਸੈਲਰੀ ਹੈ ਪਰ ਮੰਥ ਦੀ। ਇੱਕ ਵਿੱਘੇ 'ਚ ਕੋਠੀ ਪਾਈ ਹੋਈ ਹੈ। ਦੋਹੇ ਭੈਣ ਭਰਾ ਨੇ। ਮੁੰਡਾ ਵੈਸ਼ਨੂੰ ਹੈ ਜੀ, ਫਾਦਰ ਸਾਹਿਬ ਐਕਸਪਾਇਰ ਹੋ ਗਏ। 4 ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਡਿਮਾਂਡ ਕੋਈ ਨਹੀਂ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 9914085637, 9914085637। ਅਗਲਾ ਰਿਸ਼ਤਾ ਹੈ ਜੀ ਅੰਮ੍ਰਿਤਸਰ ਤੋਂ। ਮੁੰਡੇ ਦੀ ਡੇਟ ਆਫ ਬਰਥ 13/1/1993, ਕਾਸਟ ਨਾਈ ਸਿੱਖ, ਗੋਤ ਹੈ ਸੰਧੂ, ਹਾਈਟ ਹੈ 5 ਫੁੱਟ 9 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2। ਮੁੰਡਾ ਪ੍ਰਾਈਵੇਟ ਲਿਮਟਿਡ ਕੰਪਨੀ 'ਚ ਜੌਬ ਕਰਦਾ ਹੈ। ਮਦਰ ਐਕਸਪਾਇਰ ਹੋ ਗਏ, ਫਾਦਰ ਸਾਹਿਬ ਗੌਰਮੈਂਟ ਜੌਬ ਕਰਦੇ ਨੇ। ਤਿੰਨ ਭੈਣਾਂ ਨੇ ਜੀ, ਇੱਕ ਭੈਣ ਮੈਰਿਡ ਹੈ, ਦੂਜੀਆਂ ਦੋ ਭੈਣਾਂ ਦੀ ਮੈਰਿਜ ਹੈ ਜੀ ਨਵੰਬਰ ਦੇ ਵਿੱਚ। ਛੋਟਾ ਭਰਾ ਪੜ੍ਹਾਈ ਕਰ ਰਿਹਾ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਘਰੇਲੂ, 10-12 ਪੜ੍ਹੀ ਜੀ, ਘਰ-ਬਾਰ ਸਾਂਭਣ ਵਾਲੀ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ, ਡਿਮਾਂਡ ਕੋਈ ਨਹੀਂ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 9592769790, 9592769790। ਅਗਲਾ ਰਿਸ਼ਤਾ ਹੈ ਜੀ ਏਰੀਆ ਖੰਨਾ। ਮੁੰਡੇ ਦੀ ਡੇਟ ਆਫ ਬਰਥ 21 September 1996, caste ਜੱਟ, ਗੋਤ ਹੈ ਮਲਹੰਸ, ਹਾਈਟ ਹੈ 5 ਫੁੱਟ 9 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2, ਆਈਟੀਆਈ ਦਾ ਡਿਪਲੋਮਾ ਕਰਿਆ ਹੋਇਆ। ਮੁੰਡਾ ਪ੍ਰਾਈਵੇਟ ਜੌਬ ਕਰਦਾ, ਵੈਸ਼ਨੂੰ ਹੈ ਜੀ ਤੇ ਪੱਗ ਬੰਨ੍ਹਦਾ। ਦੋ ਭੈਣਾਂ ਨੇ, ਦੋਹੇ ਮੈਰਿਡ ਨੇ। ਇੱਕ ਭੈਣ ਕੈਨੇਡਾ ਪੀਆਰ ਹੈ। ਮਦਰ ਤੇ ਫਾਦਰ ਸਾਹਿਬ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਮੁੰਡੇ ਨੂੰ 4 ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਡਿਮਾਂਡ ਕੋਈ ਨਹੀਂ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 9557774346, 9557774346। ਧੰਨਵਾਦ ਜੀ।